ਲਓ ਜੀ, ਬਜ਼ੁਰਗਾਂ ਕੋਲ ਪਹੁੰਚ ਜਾਂਦੇ ਆ। ਨਿਹੋਲਕਾ ਪਿੰਡ ਹੈ ਮੋਹਾਲੀ ਜ਼ਿਲ੍ਹੇ ਦਾ। ਇੱਕ ਬਜ਼ੁਰਗਾਂ ਕੋਲ ਪਹੁੰਚੇ ਹਾਂ, ਤੁਹਾਨੂੰ ਬਹੁਤ ਪਸੰਦ ਆਉਂਦੀਆਂ ਨੇ ਗੱਲਾਂ। ਕਹਿੰਦੇ ਨੇ ਜੀ ਵਿਰਸਾ ਸਾਰਾ ਦਿਖਾਈ ਜਾਂਦੇ ਹੋ ਬੱਲੇ ਬੱਲੇ ਵਾਲੇ। ਤਾਂ ਮਾਲਕ ਨੇ, ਸੋਹਣੇ ਰੱਬ ਨੇ ਹੁਕਮ ਲਾਇਆ ਸਾਨੂੰ ਕਿ ਬਜ਼ੁਰਗਾਂ ਕੋਲ ਜਾਣਾ ਹੈ, ਉਹਨਾਂ ਦਾ ਆਸ਼ੀਰਵਾਦ ਲੈਣਾ ਹੈ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪੈਰੀ ਪੈਨੇ ਜੀ।
ਹਾਂ ਜੀ।
ਜਿਉਂਦਾ ਰਹਿ ਪੁੱਤਰ ਬੜੀ।
ਆਏ ਹਾਏ ਹਾਏ ਹਾਏ, ਜਿਉਂਦਾ ਰਹਿ ਪੁੱਤ, ਤੇਰੀ ਬੜੀ ਉਮਰ ਹੋਵੇ।
ਹਾਂ, ਬੜੀ ਉਮਰ।
ਆਹ ਬੜੀ ਸੋਹਣੀ ਗੱਲ, ਮਜ਼ਾ ਆ ਜਾਂਦਾ ਸਾਨੂੰ ਬਜ਼ੁਰਗਾਂ ਕੋਲ ਜਾ ਕੇ।
ਹਾਂ। ਅੱਛਾ ਜੀ।
ਹਾਂਜੀ ਬਾਪੂ, ਕਿੰਨੀ ਉਮਰ ਹੋ ਗਈ?
ਹਾਂਜੀ।
ਨੱਬੇ ਸਾਲ।
ਨੱਬੇ ਸਾਲ।
ਹਾਂ।
ਨਾਂ ਕਿਆ ਹੈ?
ਮਹਿੰਦਰ ਸਿੰਘ।
ਮਹਿੰਦਰ ਸਿੰਘ।
ਹਾਂ।
ਅੱਛਾ ਬੇਬੇ, ਤੁਹਾਡਾ ਕੀ ਨਾਮ ਹੈ?
ਸਰਜੀਤ ਕੌਰ।
ਸਰਜੀਤ ਕੌਰ। ਉਮਰ ਕਿੰਨੀ ਹੋ ਗਈ?
ਮੇਰੀ ਵੀ ਹੋ ਗਈ ਅੱਸੀ ਤੋਂ ਉੱਪਰ ਹੀ ਹੋ ਗਈ, ਕਿੰਨੀ ਆ।
ਹਲ ਹੁਣੇ ਪਤਾ ਲੱਗ ਜਾਂਦਾ। ਲਓ ਜੀ, ਅਕਸਰ ਅਸੀਂ ਕਹਿੰਦੇ ਵੀ ਉਮਰ ਦਾ ਅੰਦਾਜ਼ਾ ਬਜ਼ੁਰਗਾਂ ਨੂੰ, ਕਿਉਂਕਿ ਪਹਿਲੇ ਸਮਿਆਂ ਵਿੱਚ ਨਾ ਤਾਂ ਡੇਟ ਲਿਖੀ ਜਾਂਦੀ ਸੀਗੀ ਤੇ ਨਾ ਹੀ ਕੋਈ ਇਸ ਤਰ੍ਹਾਂ ਦੇ ਰਿਵਾਜ ਸੀਗੇ ਜਿਸ ਤਰ੍ਹਾਂ ਅੱਜ ਕੱਲ੍ਹ ਅਸੀਂ ਉਮਰ ਦਾ ਸਰਟੀਫਿਕੇਟ ਹੈ ਜਾਂ ਦਸਵੀਂ ਕਦੋਂ ਕਰੀ। ਇਹਨਾਂ ਨੇ ਪੜ੍ਹਾਈਆਂ ਵੀ ਘੱਟ ਕਰੀਆਂ ਹੋਈਆਂ, ਪਰ ਹੱਲਿਆਂ ਤੋਂ ਅੰਦਾਜ਼ਾ ਲੱਗ ਜਾਂਦਾ ਹੁੰਦਾ ਸੀਗਾ।
ਹਾਂ।
ਹੱਲਿਆਂ ਵੇਲੇ ਹੈਗੇ ਸੀ ਤੁਸੀਂ?
ਹਾਂਜੀ ਹਾਂਜੀ।
ਹੈਗੇ ਸੀ।
ਹੈਗੀ ਸੀ, ਮੈਂ ਚੌਦਾਂ ਸਾਲ ਦੀ ਸੀ।
ਲੈ ਲੈ ਲੈ, ਫਿਰ ਤਾਂ ਲੱਗ ਗਿਆ ਹਿਸਾਬ ਸਿੱਧਾ ਹੀ। ਫਿਰ ਤਾਂ ਤੁਸੀਂ ਨੱਬੇ ਦੇ ਗੇੜ 'ਚ ਪਹੁੰਚ ਗਏ।
ਹਾਂਜੀ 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 ਮੈਂ ਵੀ ਇਹ ਥੋੜੀ ਛੋਟੀ ਆ।
ਹਾਲਿਆਂ ਨੂੰ ਖਾਸਾ ਥਾ, ਇੰਨਾ ਇੰਨਾ ਸਾਰਾ ਤਾਂ ਐਨ ਦੇਖਦੇ ਸੀ।
ਬੜਾ ਸਾਥ।
ਅੱਛਾ, ਹੱਲਿਆਂ ਨੂੰ ਬੜੇ ਤੇ ਤੁਸੀਂ ਹੈ।
ਹਾਂ। ਹਾਂ।
ਯਾਦ ਹੈ ਤੁਹਾਨੂੰ ਕੁਛ ਹੱਲਿਆਂ ਦਾ? ਉਹ ਸਮਾਂ ਯਾਦ ਹੈ? ਮੈਂ ਕਿਹਾ
ਹਾਂ।
ਬਿਮਾਰ ਪਏ ਤੇ ਇਹ ਇੰਨਾ ਪਤਾ ਨਹੀਂ ਲੱਗਦਾ ਹੈ।
ਅੱਛਾ, ਬਿਮਾਰ ਸੀਗੇ ਉਸ ਉਹਨਾਂ ਦਿਨਾਂ 'ਚ।
ਹਾਂ, ਬਿਮਾਰ। ਹੱਲਿਆਂ ਵਿੱਚ, ਹਾਂ।
ਵਿਆਹ ਕਦ ਹੋਇਆ ਤਾਂ?
ਹੈ ਜੀ।
ਵਿਆਹ ਕਦ ਹੋਇਆ ਵਿਆਹ?
ਹੱਲਿਆਂ ਤੇ ਬਾਅਦ ਹੋਇਆ।
ਹੱਲਿਆਂ ਦਾ ਬਹੁਤ ਚਿਰ ਬਾਅਦ ਹੋਇਆ।
ਅੱਛਾ,
ਹਾਂ ਜੀ।
ਹੱਲਿਆਂ ਤੇ ਤਾਂ ਬਾਅਦ ਹੋਏ ਖਾਸੇ ਕਿ ਮੇਰੀ ਉਮਰ ਨਹੀਂ ਸੀ ਨਾ ਥੋੜੀ ਬਹੁਤੀ।
ਤੁਹਾਡੇ ਪਿਓ ਕਿੱਥੇ?
ਮੇਰੇ ਪਿਓਕੇ ਜੀ ਟੱਪਰੀਆਂ ਬਰਸਾਲਪੁਰ।
ਟੱਪਰੀਆਂ ਬਰਸਾਲਪੁਰ, ਉੱਥੇ ਗਏ ਤੀ ਜਨ?
ਹਾਂਜੀ। ਹਾਂਜੀ ਹਾਂਜੀ।
ਹਾਂ, ਉੱਥੇ
ਕਾਹਦੇ ਪਰ?
ਰਥਾਂ ਪਰ ਜਾਏ ਕਰਦੇ ਨੇ ਜਦ ਤਾਂ ਰਾਤ ਹੁੰਦੇ ਸੀ।
ਹਾਂ ਹਾਂ।
ਅੱਛਾ, ਕਿੰਨੇ ਕੇ ਬੰਦੇ ਹੋ ਗਏ ਤੇ?
ਹਾਂ। ਜਦ ਸਤਾਰਾਂ ਅਠਾਰਾਂ ਸਾਲ ਦਾ ਹੋਊਗਾ ਮੈਂ।
ਨਹੀਂ, ਬੰਦੇ ਕਿੰਨੇ ਹੋ ਗਏ ਤੇ ਜਨਮ
ਕਹਿੰਦਾ ਬੰਦੇ ਕਿੰਨੇ ਤੇ ਜੰਨਦੇ, ਬਹੁਤ ਜਨ ਜਾਂਦੀ ਤੀ, ਰਾਤਾਂ ਰਹਿੰਦੇ ਤੇ।
ਬੰਦੇ ਤਾਂ ਬਹੁਤ ਗਏ ਸੀ। ਆ ਸਾਰਾ ਹੀ ਵਿਹੜਾ ਸਾਰਾ ਹੀ ਜਾਂਦਾ ਤਾ ਆਣਾ।
ਹਾਂ।
ਕਿੰਨੇ ਦਿਨ ਰਹੀ ਤੀ ਜਨ?
ਬਹੁਤ ਬੰਦੇ।
ਤੁਹਾਨੂੰ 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 ਵੀ ਤਾਂ ਪਤਾ ਹੋਣਾ।
ਹਾਂਜੀ, ਦੋ ਦੂਆ ਦਿਨ ਆਏ ਤੇ ਨਾ।
ਹਾਂ, ਤੀਆ ਦਿਨ।
ਤੀਆ ਦਿਨ।
ਤੀਏ ਦਿਨ ਆਏ ਤੇ
ਤੀਆ ਦਿਨ।
ਹਾਂਜੀ
ਬਾਜਾ ਵੱਜਿਆ ਤਾਂ?
ਹਾਂਜੀ ਹਾਂਜੀ।
ਹੈ ਜੀ।
ਬਾਜਾ ਵੱਜਿਆ ਤਾਂ?
ਹਾਂ, ਵਾਜਾ ਵਾਜਾ ਤਾਂ ਤਿੰਨ ਤਿੰਨ ਦਿਨ ਨਾਲੇ ਰਿਹਾ।
ਅੱਛਾ, ਤਿੰਨ ਦਿਨ ਨਾਲੇ ਰਹੇ ਬਾਜੇ ਵਾਲੇ।
ਹੈ ਜੀ।
ਹਾਂਜੀ, ਤੀਆ ਦਿਨ ਆਏ ਆ, ਦੇਖ ਲਾ। ਹਾਂ, ਮੁੜ ਕੇ ਜਦ ਤੇ ਰਹਿੰਦੇ ਤੇ ਰਾਤਾਂ।
ਹਾਂ। ਬਾਪੂ, ਕਿਆ ਪਾਇਆ ਤਾਂ ਜਦ? ਸੂਟ ਕਿਹੜਾ ਪਾਇਆ ਤਾਂ? ਕੁੜਤਾ ਪਜਾਮਾ ਪਾਇਆ ਤਾਂ ਕਿ ਕੋਟ ਕੂਟ ਪਾਇਆ ਤਾਂ?
ਕੁੜਤਾ ਪਜਾਮਾ।
ਕੋਟ ਕੂਟ ਕਿੱਥਾ ਪਾਇਆ, ਆਹੀ ਤਾਂ ਕੁੜਤੇ ਤੇ।
ਅੱਛਾ, ਕੁੜਤੇ ਪਜਾਮੇ ਵਿੱਚ ਤੇ ਹੈ,
ਹੋਰ।
ਹੈ ਜੀ।
ਕੁੜਤਾ ਪਜਾਮਾ ਹੀ ਪਾਇਆ ਤਾਂ।
ਹਾਂ।
ਅ, ਟੌਰ ਤਾਂ ਕੱਢੀ ਹੋਣੀ ਪੂਰੀ, ਐਸੀ ਗੱਲ ਨਹੀਂ ਹੈਂ। ਉਹ ਬੱਲੇ ਬੱਲੇ, ਯਾਦ ਆ ਗਿਆ ਟਾਈਮ ਹੈ ਬਾਪੂ?
ਔਰ ਤਾਂ ਬਹੁਤ ਕੱਢੀ ਸੀ।
ਹੈ ਜੀ।
ਆ ਗਿਆ ਯਾਦ?
ਹਾਂ।
ਆ ਗਿਆ ਯਾਦ ਵੇਲਾ ਹਨਾ?
ਹਾਂ।
ਰੱਥ ਚੱਲਦੇ ਤੇ ਉਹ ਰਾਹ ਵਿੱਚ ਵੀ ਬਾਜੇ ਵਾਲੇ ਵਜਾ ਦਿੰਦੇ ਤੇ ਬਾਜਾ
ਰਸੀ ਤੇ
ਹਾਂਜੀ ਹਾਂਜੀ।
ਰਾਹ ਵਿੱਚ ਵੀ?
ਹਾਂ।
ਨਹੀਂ ਨਹੀਂ, ਉੱਥੇ ਵੀ ਜਾ ਕੇ ਪਿੰਡੇ ਇਹ ਅੱਛਾ ਵਜਾਇਆ।
ਨਹੀਂ, ਰਾਹ ਵਿੱਚ ਤਾਂ ਤੁਸੀਂ ਤਾਂ ਉੱਥੇ ਬੈਠੇ ਤੇ ਇਹ ਇਹਨਾਂ ਨੂੰ ਪਤਾ ਜ਼ਿਆਦਾ।
ਅੱਛਾ, ਪੁੱਛ ਲਓ।
ਆ ਕੇ ਬੇਬੇ ਨੂੰ ਤੁਹਾਡੀ ਪੂਰੀ ਖਬਰ ਰਹਿੰਦੀ ਸੀ ਮੇਰੇ ਖਿਆਲ ਪਿੱਛੇ ਵਾਲੀ ਵੀ ਹੈ। ਸੀ ਆਈ ਡੀ ਪੱਕੀ ਹੈ।
ਇਹ ਤਾਂ ਇਹ ਤਾਂ ਛੋਟੀ ਜਿਹੀ ਸੀ ਇੰਨੀ ਕੁ।
ਉਹ ਜਦ ਜੰਨ ਜਾਂਦੀ ਸੀਗੀ।
ਕਹਿੰਦਾ ਇੰਨੀ ਕੁ ਸੀ।
ਦੇਖੋ, ਇਹੀ ਹਾਸੇ ਅਸੀਂ ਬਣਾਉਂਦੇ ਆ ਜੀ ਬਜ਼ੁਰਗਾਂ ਕੋਲ ਆ ਕੇ ਹੈ।
ਕਹਿੰਦਾ ਹਾਂ।
ਕਹਿੰਦਾ ਹਲ ਵਾਹ ਦਿੰਦੇ ਰੇਤਾ ਹੋ ਗਿਆ।
ਅੱਛਾ, ਵਿਚੋਲਾ ਕੌਣ ਥਾ ਬਾਪੂ?
ਦੇਖ,
ਹੈ ਜੀ।
ਵਿਚੋਲਾ ਯਾਦ ਹੈ ਕੌਣ ਥਾ?
ਪਿੰਡ ਦਾ ਹੀ ਤਾਂ।
ਵਿਚੋਲਾ ਇੱਥੇ ਦੀ ਉਹ ਕੁੜੀ ਸੀ,
ਹੂੰ।
ਅੱਛਾ ਅੱਛਾ, ਉਹਨੇ ਕਰਾਇਆ ਤਾ।
ਭੈ ਭੈਣ ਲੱਗਦੀ ਸਾਡੀ। ਹਾਂ, ਉਹਨਾਂ ਨੇ ਕਰਾਇਆ ਦਾ।
ਠੀਕ ਹੋ ਗਿਆ।
ਹਾਂਜੀ।
ਮਾਤਾ, ਤੁਹਾਨੂੰ ਵੀ ਯਾਦ ਹੈ ਸੂਟ ਕਿਹੜੇ ਰੰਗ ਦਾ ਪਾਇਆ ਤਾ?
ਧਾਰੀਆਂ ਜਿਹੇ ਵਾਲਾ ਹੀ ਤਾਂ ਬਸ।
ਧਾਰੀਆਂ ਵਾਲਾ ਤਾ?
ਹਾਂ, ਬਸ ਇਹੋ ਜਿਹੀ ਤਾਂ ਮੋਟਾ ਜਿਹਾ।
ਮੋਟਾ ਜਿਹਾ, ਗੋਟਾ ਗੋਟਾ ਲੱਗਿਆ ਤਾਂ ਸੋਹਣਾ।
ਨਾ, ਗੋਟੇ ਕਿੱਥੇ ਲੱਗੇ ਤੇ।
ਹਾਂ।
ਇਹ ਇਹ ਗਰੀਬੀਆਂ ਤੀਆਂ।
ਨਹੀਂ, ਵਿਆਹ ਵਿਆਹ ਵੇਲੇ ਤਾਂ ਅਗਲਾ ਟੋਰ ਕੱਢਦਾ ਹੀ ਤਾਂ, ਜੇ ਗਰੀਬੀ ਤਾਂ ਚਲੋ ਚੱਲਦੀ ਰਹਿੰਦੀ ਹੈ।
ਹਾਂ, ਹੈਗਾ ਤਾਂ ਸੋਹਣਾ ਤਾਂ ਬਸ।
ਸੋਹਣਾ ਤਾਂ। ਅੱਛਾ, ਫੇਰੇ ਹੋਏ ਤੇ ਕਿ ਕਿਆ ਹੋਇਆ ਤਾ?
ਹੈ ਜੀ।
ਜਦ ਫੇਰੇ ਹੋਏ ਤੇ ਤੁਹਾਡੇ ਕੇ
ਨੰਦ।
ਨੰਦ ਹੋਏ ਤੇ?
ਆਨੰਦ ਹੋਏ ਤੇ।
ਨੰਦ ਹੋਏ ਤੇ।
ਹਾਂ।
ਹੂੰ।
ਅੱਛਾ, ਪਹਿਲਾਂ ਫੇਰਿਆਂ ਦਾ ਵੀ ਰਿਵਾਜ ਹੁੰਦਾ ਤਾ।
ਨਹੀਂ, ਫੇਰੇ ਨਹੀਂ ਆਨੰਦ।
ਆਹੋ, ਸਾਡਾ ਨਹੀਂ,
ਤੁਹਾਡੇ ਤੁਹਾਡੇ ਟਾਈਮ ਨੰਦ ਹੋਏ ਤੇ?
ਆਨੰਦ, ਹਾਂ ਜੀ।
ਸਾਡਾ ਨਹੀਂ ਕਰਦੇ ਫਿਰ।
ਹੂੰ। ਅੱਛਾ, ਫਿਰ ਜਦ ਵਾਪਸੀ ਆਏ, ਜਦ ਵਾਪਸੀ ਆਏ ਉੱਥੇ ਤੇ ਤਿੰਨ ਦਿਨ ਬਾਅਦ ਵਿਆਹ ਕੇ?
ਹੈ ਜੀ। ਤਿੰਨ ਦਿਨ ਬਾਅਦ ਆਏ ਤੇ।
ਨਹੀਂ, ਫਿਰ ਉਹ ਤੁਸੀਂ ਰ- ਰੱਥ ਵਿੱਚ ਬੈਠੇ ਤੇ?
ਰਸਮਾਂ।
ਇਹ ਵੀ ਨਾਲੇ ਬੈਠੇ ਤੇ ਕਿ ਦੂਏ ਵਾਂ ਤੇ?
ਇਹ ਜਦੇ ਰਸਮਾਂ ਸੀ।
ਇਹ ਜੁਦੇ ਮਾ ਤੇ ਲੈ।
ਹੂੰ, ਗੱਡੀ ਮਾਤੀ ਅਸੀਂ ਇੱਕੋ ਹੁੰਦੀ ਸੀ ਵਿਚੋਲੀ, ਦੋ ਭੈਣਾਂ ਤੀਆਂ ਅਸੀਂ।
ਅੱਛਾ, ਇਕੱਠੀਆਂ ਆਈਆਂ ਵਿਆਹ ਕੇ?
ਹਾਂ ਹਾਂ, ਉਹ ਮਾਰ ਲਏ ਉਹ।
ਅੱਛਾ, ਦੋ ਭੈਣਾਂ ਇਕੱਠੀਆਂ ਆਈਆਂ ਤੀਆਂ।
ਇਕੱਠੀਆਂ ਆਈਆਂ ਸੀ।
ਇਹਨਾਂ ਦੇ ਭਰਾ ਨਾਲ ਵਿਆਹੀ ਤੀ ਦੂਜੀ ਭੈਣ?
ਹਾਂ, ਸਕਾ ਭਾਈ ਤਾਂ।
ਅੱਛਾ।
ਮਾਰ ਲਿਆ ਉਹ ਵੀ।
ਉਹ ਵੀ ਮਰ ਲਏ।
ਹਾਂ, ਮੇਰਾ ਭਣੋਈਆ ਤੇ ਭੈਣ ਵੀ ਮਰ ਗਈ।
ਅੱਛਾ, ਇਕੱਠੇ ਦੋ ਵਿਆਹ ਹੋਏ ਫਿਰ?
ਦੋ ਹੋਏ ਤੇ ਇਕੱਠੇ।
ਅੱਛਾ, ਦੋ ਦੀਆਂ ਜਨ ਇੱਥੇ ਤੇ ਗਈ ਸੀ।
ਹਾਂ, ਇੱਥੇ ਤੇ ਗਈ ਸੀ।
ਉਹਦਾ ਕਿਆ ਨਾਂ ਤਾਂ ਭਾਈ ਦਾ ਤੁਹਾਡੇ?
ਹੈ ਜੀ।
ਜਿਹਦੀ ਨਾਲ ਤੁਹਾਡੇ ਵਿਆਹ ਹੋਇਆ ਤਾਂ ਉਹਦਾ ਕਿਆ ਨਾਂ ਤਾਂ?
ਗਿਆਨ ਸਿੰਘ।
ਗਿਆਨ ਸਿੰਘ।
ਹਾਂ।
ਹੂੰ।
ਅੱਛਾ, ਫਿਰ ਤੁਸੀਂ ਵੱਖਰੇ ਰਥਮਾਂ, ਇਹ ਵੱਖਰੀਆਂ?
ਹਾਂਜੀ।
ਹਾਂ
ਦੋਵੇਂ ਭੈਣਾਂ।
ਹੂੰ।
ਹਾਂ ਜੀ।
ਸ਼ਗਨ ਹੋਏ ਫਿਰ ਸਾਰੇ ਉਰੇ ਆ ਕੇ?
ਹਾਂਜੀ, ਕਰਦੇ ਉਰਾ ਕਰੇ।
ਬਾਪੂ, ਕਿਆ ਕੰਮ ਕਰਦੇ ਤੇ ਜਦ ਤੁਸੀਂ?
ਕੁਝ ਕਮਾਉਂਦੇ ਤੇ ਜਦ ਵਿਆਹ ਹੋਇਆ?
ਜਦ ਤਾਂ ਆਇਓ ਆਲੇ ਦੁਆਲੇ ਹੀ ਘੁੰਮਦੇ ਤੇ, ਕੰਮ ਕਿਹੜਾ ਕਰਨਾ ਤਾਂ ਜਦ।
ਹੋਰ ਵਿਹਲੇ ਹੀ ਤਾਂ।
ਹਲ ਵਾਹੁਣ ਹਲ ਵਾਹੁਣ ਲੱਗ ਗਿਆ ਫਿਰ।
ਭਰਤੀ ਨੂੰ ਦੋ ਵਾਰ ਖੜਾ ਹੋਇਆ, ਰੱਖਿਆ ਨਹੀਂ ਉਹਨਾਂ ਨੇ।
ਖੇਤੀ ਕਰਦੇ ਤੇ।
ਭਰਤੀ 'ਚ ਰੱਖਿਆ ਨੇ? ਕੱਦ ਕਾਠ ਤਾਂ ਸੋਹਣਾ ਉੱਚਾ ਲੰਮਾ ਬਾਪੂ ਪਰ।
ਛਾ- ਛਾਤੀ ਵੀ ਕੱਢੀ ਗਏ।
ਅੱਛਾ।
ਹਾਂ।
ਕਹਿੰਦੇ ਭਰਤੀ ਕਰਿਆ ਨਹੀਂ ਉਹਨਾਂ ਨੇ ਬਾਪੂ ਨੂੰ।
ਹੈ ਜੀ।
ਕਹਿੰਦੇ ਭਰਤੀ ਨਹੀਂ ਕਰਿਆ ਉਹਨਾਂ ਨੇ ਬਾਪੂ ਨੂੰ ਫੌਜ ਵਾਲਿਆਂ ਨੇ।
ਹਾਂ, ਭਰਤੀ ਛੱਤ ਨਹੀਂ ਦੀ ਪੂਰੀ ਹੁੰਦੀ।
ਇਹ ਭਾਨੀ ਮਾਰ ਦਿੰਦੇ ਹੋਣੇ ਆ।
ਹੈ ਜੀ, ਹੋਰ।
ਹੈਂ?
ਵੀ ਜਾਈ ਨਾ,
ਇਹ- ਅੱਛਾ।
ਮੈਂ ਤਾਂ ਸ਼ੁਕਰ ਕਰਦੀ ਸੀ ਫੌਜ ਮੈਂ ਚਲਿਆ ਜਾਊਗਾ।
ਆ
ਹਾਂ।
ਅੱਛਾ, ਹਲ ਵਾਇਆ ਫਿਰ?
ਹੋਰ।
ਹਾਂ ਜੀ, ਹਾਲੇ ਵਾਇਆ।
ਬਲਦਾਂ ਵਾਲਾ?
ਹਾਂ ਜੀ।
ਗੱਡਾ।
ਬਹੁਤ ਕੁਝ ਕਰਿਆ।
ਬਲਦ ਰੱਖੇ ਹੈ ਬਹੁਤ ਚੰਗੇ।
ਅੱਛਾ।
ਹਾਂ,
ਹਮ।
ਮਾੜੇ ਬਲਦ ਨਹੀਂ ਰੱਖੇ ਕਦੇ ਵੀ।
ਚੰਗੇ ਰੱਖੇ।
ਚੰਗੇ ਬਲਦ ਰੱਖੇ ਜਿਹੜੇ ਆਦਮੀ ਨੂੰ ਡਾਹ ਤੇ ਦਿੰਦੇ।
ਹਾਂ ਜੀ।
ਅੱਛਾ।
ਹਾਂ।
ਇਹ ਵੀ ਕੋਈ ਉਹ ਕਰ ਸਕਦਾ ਹੈ, ਇਹ ਵੀ ਕੋਈ ਉਹ ਕਰ ਸਕਦਾ ਹੈ।
ਹਾਂ, ਬਿਲਕੁਲ।
ਹਾਂ, ਮੈਂ ਉਹ ਕੱਟ ਗਈ ਨਾ, ਠੀਕ ਹੈ ਫਿਰ।
ਜਦ ਤਾਂ ਬਲਦ ਵੀ ਦੁੱਧ ਪੀਂਦੇ ਤੇ।
ਅੱਛਾ।
ਹਾਂ, ਦੁੱਧ ਪਿਲਾਏ ਕਰਦਾ ਤਾ ਮੈਂ।
ਹੂੰ।
ਹਾਂ ਜੀ।
ਬਲਦਾਂ ਨੂੰ।
ਵਾਹ ਜੀ ਵਾਹ, ਇਹਦਾ ਮਤਲਬ
ਹੁਣ ਦੁੱਧ ਜਿਹੜਾ ਮੁੱਲ ਲਿਆਉਂਦੇ ਆ ਗੜਬੀਆਂ ਮਾ।
ਹਾਂ।
ਹੁਣ ਮੁੱਲ
ਜਦ ਬੱਚਾ ਦਸ ਦਸ ਕਿਲੋ ਦੁੱਧ ਹੁੰਦਾ ਤਾਂ ਚਾਟੀਆਂ ਮਾ ਪਿਆ ਕਾਲਾ।
ਨਾ, ਮੈਂ ਤਾਂ ਰੱਖੀ ਹੈ।
ਅੱਛਾ।
ਹਾਂ ਜੀ।
ਹਮ।
ਐਡੇ ਐਡੀਆਂ ਦੁੱਧੂਨੀਆਂ ਹੁੰਦੀਆਂ ਸੀ ਰੱਖੀਆਂ ਵੀਆਂ।
ਕੱਖ ਹੋ ਜਾਂਦੇ ਤੇ ਆਪਣਾ ਘ- ਹਲ ਵਾਹੁੰਦਾ ਤਾ।
ਜਦ ਤਾਂ ਦੁੱਧ ਬਹੁਤ ਆ, ਮੈਸਾਂ ਕਈ ਤੀਆਂ।
ਹੂੰ।
ਵੇਚਦੇ ਨਹੀਂ ਤੇ ਹੁੰਦੇ ਜਦ।
ਦੁੱਧ ਵੇਚਦੇ ਨਹੀਂ ਤੇ ਜਦ ਕੋਈ ਨਹੀਂ ਤਾਂ ਵੇਚਦਾ।
ਤਾਂ ਹੀ ਬੈਠਾ ਹੈ, ਪੀਤਾ ਵਾ ਕੱਚਾ ਦੁੱਧ।
ਬੇਬੇ ਬੇਬੇ ਕਹਿੰਦੀ ਤਾਂ ਹੀ ਕਾਇਮ ਹੈ ਬਾਪੂ, ਕੱਚਾ ਦੁੱਧ ਪੀਤਾ ਹੋਇਆ।
ਹਾਂ, ਸੱਤ ਸੱਤ ਮਣ ਬਹੁਤ ਚੱਕਿਆ, ਸੱਤ ਸੱਤ ਮਣ ਦੀ ਬੋਰੀ।
ਸੱਤ ਮਣ ਦੀ ਬੋਰੀ।
ਹਾਂ, ਚੱਕੀ ਗਿਆ ਪਿੱਠ ਪਰ।
ਹਾਂ, ਕੁਆਂਟਲ ਲਿਆਉਂਦਾ ਤਾਂ ਕਰਾਲੀ ਤੇ।
ਅੱਛਾ।
ਹੂੰ।
ਹਾਂ ਜੀ।
ਕਿਹੜਾ ਤਾਂ ਬਹੁਤ ਆ।